ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਆਂਗੇ ਬਾਹਾਂ ਦੀਆਂ ਕਾਟਾਂ ਕਿਵੇਂ ਪਾਉਣੀਆਂ ਨੇ ਆਪਾਂ ਨੇ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਨੇ ਕੱਪੜਾ ਜਿਹੜਾ ਕੱਟ ਕਰਕੇ ਰੱਖਿਆ ਹੋਇਆ ਬਾਹਾਂ ਦਾ, ਦੇਖ ਸਕਦੇ ਹੋ ਤੁਸੀਂ, ਦੋਨੇ ਬਾਹਾਂ ਆਪਾਂ ਨੇ ਕੱਟ ਕਰੀਆਂ ਹੋਈਆਂ ਨੇਗੀਆਂ, ਇਕੱਠੀਆਂ ਕਰਕੇ ਆਪਾਂ ਨੇ ਇਸ ਤਰ੍ਹਾਂ ਇਹ ਵਿਛਾ ਲਈਆਂ ਨੇਗੀਆਂ। ਠੀਕ ਹੈ ਜੀ, ਤਾਂ ਹੁਣ ਆਪਾਂ ਇਹਦਾ ਮਾਰਕ ਕਰਾਂਗੇ। ਜਿੱਧਰਲੀ ਸਾਈਡ ਖੁੱਲ੍ਹਾ ਉੱਧਰਲੀ ਸਾਈਡ ਤੋਂ ਆਪਾਂ ਕਾਟ ਪਾਉਣ ਦੇ ਲਈ 3.5 ਇੰਚ ਤੇ ਮਾਰਕ ਕਰਾਂਗੇ। ਦੇਖ ਸਕਦੇ ਹੋ ਤੁਸੀਂ, ਇਹ ਕਾਫੀ ਭਾਰੇ ਨੇਗੇ, ਉਹਨਾਂ ਦਾ ਨਾਪ ਆ ਇਹ ਬਾਂਹ ਦਾ। ਠੀਕ ਹੈ ਜੀ, ਜਿਨ੍ਹਾਂ ਨੂੰ ਭਾਰੇ ਨਾਪ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਨਾ, ਤਾਂ ਇਸ ਵੀਡੀਓ ਨੂੰ ਜ਼ਰੂਰ ਦੇਖਣ। ਇਸ ਤਰ੍ਹਾਂ ਆਪਾਂ ਨੇ 11 ਇੰਚ ਤੇ ਨਾ ਮੋਢੇ ਦਾ ਮਾਰਕ ਕਰ ਲੈਣਾ, 1.5 ਇੰਚ ਆਪਾਂ ਨੇ ਐਕਸਟਰਾ ਲਾ ਲੈਣਾਗਾ ਮਾਰਜਨ ਦੇ ਲਈ। ਠੀਕ ਹੈ ਜੀ, 7 ਇੰਚ ਤੇ ਆਪਾਂ ਨੇ ਮੂਰੀ ਦਾ ਮਾਰਕ ਕਰ ਲੈਣਾਗਾ। ਦੇਖ ਸਕਦੇ ਹੋ ਤੁਸੀਂ, ਇਹ 25 ਇੰਚ ਛਾਤੀ ਦਾ ਨਾਪ ਆ ਜਿਨ੍ਹਾਂ ਦਾ, 26 ਉਹਨਾਂ ਦੇ ਲਈ ਹੈ ਇਹ। ਦੇਖ ਸਕਦੇ ਹੋ ਤੁਸੀਂ, ਆਪਾਂ ਨੇ ਮਾਰਕ ਨੂੰ ਮਾਰਕ ਦੇ ਨਾਲ ਮਿਲਾ ਦਿੱਤਾ ਆ। ਜਿਹੜਾ ਆਪਾਂ ਨੇ 7 ਇੰਚ ਦਾ ਰੱਖਿਆ ਸੀ ਤੇ ਉਧਰਲੀ ਸਾਈਡ 11 ਇੰਚ ਦਾ ਰੱਖਿਆ ਸੀਗਾ। ਫਿਰ ਆਪਾਂ ਨੇ ਹਲਕੇ ਹਲਕੇ ਹੱਥ ਨਾਲ ਜਿਹੜੀ ਇਹ ਕਾਟ ਆ ਪਾਉਣੀ ਸ਼ੁਰੂ ਕਰ ਦੇਣੀ ਹੈਗੀ। ਜਿੱਧਰਲੀ ਸਾਈਡ ਬੰਦ ਆ ਉੱਥੇ ਤੱਕ ਆਪਾਂ ਨੇ ਇਹ ਬੰਦ ਕਰ ਦੇਣੀ ਆ ਕਾਟ ਪਾਉਣੀ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ, ਹਲਕੇ ਹਲਕੇ ਹੱਥ ਨਾਲ ਆਪਾਂ ਨੇ ਜਿਹੜੀ ਸ਼ੇਪ ਹੈ ਇਹਨੂੰ ਦੇਣੀ ਹੈਗੀ, ਫੇਰ ਹੀ ਬਹੁਤ ਵਧੀਆ ਜਿਹੜੀ ਇਹ ਕਾਟ ਆ ਪੈਂਦੀ ਹੈਗੀ। ਫਿਰ ਆਪਾਂ ਨੇ ਕਾਟ ਪਾਉਣੀ ਸ਼ੁਰੂ ਕਰ ਦੇਣੀ ਹੈ ਕੈਂਚੀ ਦੇ ਨਾਲ। ਦੇਖ ਸਕਦੇ ਹੋ ਤੁਸੀਂ, ਜਿਸ ਤਰ੍ਹਾਂ ਮੈਂ ਪਾ ਰਹੀ ਹਾਂ ਉਸੇ ਤਰ੍ਹਾਂ ਹੀ ਤੁਸੀਂ ਨੇ ਵੀ ਪਾਣੀ ਆ। ਕਦੇ ਵੀ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ ਬਾਂਹ ਦੇ ਵਿੱਚ ਵੀ ਇਹਦੇ ਵਿੱਚ ਕਾਟ ਗਲਤ ਪੈ ਗਈ ਜਾਂ ਮੋਢਾ ਨਹੀਂ ਸਹੀ ਆ ਰਿਹਾ ਗਾ। ਠੀਕ ਹੈ ਜੀ, ਫਿਰ ਆਪਾਂ ਇੱਥੋਂ ਵੀ ਕੱਟ ਕਰ ਦੇਣਾ ਗਾ, ਵਾਧੂ ਕੱਪੜਾ ਆਪਾਂ ਨੇ ਲਾਹ ਦੇਣਾ ਗਾ। ਹਾਂਜੀ ਦੋਸਤੋ, ਜਦੋਂ ਆਪਾਂ ਨੇ ਕਾਟ ਪਾਉਣੀ ਹੈ ਨਾ, ਤਾਂ ਆਪਾਂ ਨੇ ਕੱਪੜਾ ਇੱਕ ਵਾਰ ਚੈੱਕ ਕਰ ਲੈਣਾ ਵੀ ਅੰਦਰਲੀ ਸਾਈਡ ਸਿੱਧਾ ਹੋਵੇ ਜਾਂ ਪੁੱਠਾ ਹੋਵੇ। ਕਾਟ ਆਪਾਂ ਨੇ ਪਾਉਣੀ ਸ਼ੁਰੂ ਕਰ ਦੇਣੀ ਹੈ। ਪਹਿਲਾਂ ਆਪਾਂ ਨੇ ਹਲਕੀ ਹਲਕੀ ਰੱਖਣੀ ਹੈ, ਫਿਰ ਉਸ ਤੋਂ ਬਾਅਦ 1 ਇੰਚ ਦੀ ਕਰਕੇ ਆਪਾਂ ਨੇ ਫਿਰ ਉਹਨੂੰ ਘਟਾਉਂਦੇ ਘਟਾਉਂਦੇ ਫਿਰ ਮੋਢੇ ਤੱਕ ਆਪਾਂ ਨੇ ਇਹਨੂੰ ਹਲਕੀ ਕਰ ਦੇਣਾ, ਵੀ ਜ਼ਿਆਦਾ ਨਹੀਂ ਆਪਾਂ ਨੇ ਸਾਰੀ 1 ਇੰਚ ਦੀ ਨਹੀਂ ਪਾਉਣੀ। ਦੇਖ ਸਕਦੇ ਹੋ ਤੁਸੀਂ, ਜੇ ਆਪਾਂ ਨੇ ਅੰਦਰਲੀ ਸਾਈਡ ਇੱਕ ਸਿੱਧਾ ਪੁੱਠਾ ਰੱਖ ਲਿਆ ਨਾ, ਤਾਂ ਉਹਦੇ ਨਾਲ ਜਿਹੜੀਆਂ ਬਾਹਾਂ ਦੀਆਂ ਕਾਟਾਂ ਨੇ ਉਹ ਦੋਨੇ ਬਾਹਾਂ ਦੀਆਂ ਕਾਟਾਂ ਇੱਕ ਪਾਸੇ ਦੀਆਂ ਹੀ ਪੈ ਜਾਣਗੀਆਂ। ਠੀਕ ਹੈ ਜੀ, ਫਿਰ ਤੁਹਾਨੂੰ ਬਹੁਤ ਦਿੱਕਤ ਆ ਜਾਣੀ ਹੈ। ਇਸ ਕਰਕੇ ਜਾਂ ਅੰਦਰਲੀ ਸਾਈਡ ਸਿੱਧਾ ਹੋਵੇ ਜਾਂ ਪੁੱਠਾ ਕੱਪੜਾ ਹੋਵੇ। ਦੇਖ ਸਕਦੇ ਤੁਸੀਂ, ਆਪਾਂ ਨੇ ਜਿਹੜੀਆਂ ਕਾਟਾਂ ਨੇ ਪਾ ਦਿੱਤੀਆਂ ਨੇਗੀਆਂ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਨਾ, ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਠੀਕ ਹੈ ਜੀ, ਦੇਖ ਸਕਦੇ ਤੁਸੀਂ, ਆਪਾਂ ਨੇ ਕਾਟ ਪਾ ਕੇ ਬਾਂਹ ਨੂੰ ਪੂਰਾ ਰੈਡੀ ਕਰ ਦਿੱਤਾ ਹੈਗਾ। ਕੋਈ ਵੀ ਇਹਦੇ ਵਿੱਚ ਦਿੱਕਤ ਨਹੀਂ ਆਊਗੀ ਆਪਾਂ ਨੂੰ ਜੜਨ ਦੇ ਟਾਈਮ। ਠੀਕ ਹੈ ਜੀ, ਅੱਗੇ ਵੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜੇ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ ਤੁਹਾਡੇ ਸਾਥੀ ਨੂੰ।